ਇਹਦੀ ਕੁੜੀ ਦੇ ਇਹਦੀ ਕੁੜੀ ਇਹਦੇ ਬੱਚੇ ਜੰਮਦੀ ਆ, ਇਹਦੀ ਨੂੰਹ ਇਹਦੇ ਬੱਚੇ ਜੰਮਦੀ, ਇਹਦੀ ਨੂੰਹ ਪਤਾ ਨਹੀਂ ਕਿੱਥੋਂ ਬੱਚਾ ਲਿਆਈ ਆ ਕਿ ਵੀਡੀਓ ਗੰਦੀਆਂ ਮੰਦੀਆਂ ਪਾ ਰਹੇ ਨੇ ਤੇ ਗਾਲ ਮੰਦਾ ਇੰਨਾ ਕੱਢਣ ਦੇ ਤੇ ਮੇਰੀ
ਪਹਿਲਾਂ ਮਾੜਾ ਮੋਟਾ ਤੰਗ ਕਰਦੇ ਰਹੇ ਆ, ਮੁ- ਵੱਡਾ ਮੁੰਡੇ ਨੂੰ ਇਟਲੀ ਸੈਟਲ ਕੀਤਾ ਡੈਡੀ ਸਾਡੇ ਨੇ, ਠੀਕ ਹੈ, ਆਪਣੇ ਠੀਕ ਹੈ, ਅਹ ਛੋਟੇ ਨੂੰ, ਵੱਡੇ ਨੂੰ ਦੁਬਈ ਗਿਆ ਹੋਇਆ ਵੱਡਾ।
ਨੂੰ।
ਥ- ਉਹਨਾਂ ਦੇ ਥੱਲੇ ਤਿੰਨ ਸੌ ਚਾਰ ਸੌ ਬੰਦਾ ਕੰਮ ਕਰਦਾ ਠੀਕ ਹੈ।
ਜੀ।
ਉਹਨਾਂ ਨੇ ਸਾਰਿਆਂ ਨੂੰ ਫੋਲੋ ਮਾਰ ਕੇ ਨਾ ਸਾਡੇ ਆਈਡੀਆਂ 'ਚ ਬੰਦੇ ਚੱਕ ਚੱਕ ਕੇ ਉਹਨਾਂ ਨੂੰ ਰੀਲਾਂ ਸੈਂਡ ਕੀਤੀਆਂ ਹੋਈਆਂ ਨੇ ਗੰਦੀਆਂ ਮੰਦੀਆਂ ਬਣ- ਬਣਾ ਕੇ। ਉਹ ਇੰਨੀ ਇੱਜ਼ਤ ਵਾਲਾ ਬੰਦਾ, ਉਹ ਕਿੱਦਾਂ ਬਾਹਰ ਜਾਏਗਾ, ਮੈਨੂੰ ਦੱਸੋ ਪਹਿਲਾਂ ਤੁਸੀਂ। ਕਿਹੜਾ ਮੂੰਹ ਨਿਕਲ ਲੈ ਕੇ ਬਾਹਰ ਨਿਕਲੇਗਾ?
ਮੁੰਡੇ ਖੁਦ ਦੇ ਹੈਗੇ ਆ, ਉਹਨਾਂ ਨੂੰ ਇਹ ਬੁਲਾਉਂਦਾ ਤੱਕ ਨਹੀਂ ਹੈਗਾ। ਜੇ ਕੋਈ ਪੇਪਰਾਂ ਦੀ ਲੋੜ ਪੈਂਦੀ ਹੈ, ਇਸ ਕਦੇ ਵੀ ਨਹੀਂ ਆਉਂਦਾ ਹੈਗਾ, ਨਾ ਇਹ ਸਾਈਨ ਕਰਨ ਆਉਂਦਾ, ਨਾ ਕੁਛ ਕਰਨ ਆਉਂਦਾ। ਇਹਨੇ ਆਪਣੇ ਨੂੰ ਤਲਾਕ ਤੱਕ ਨਹੀਂ ਦਿੱਤਾ ਹੋਇਆ ਤੱਕ ਨੂੰ।
ਨਹੀਂ, ਤੂੰ ਜੋ ਚਾਹੁੰਦੀ ਹੈ ਨਾ, ਤੇਰਾ ਹੁਣ ਹੋ ਚੱਲਿਆ, ਮੈਂ ਕਰ ਦੇਣ ਲੱਗਾ ਵਾਂ, ਠੀਕ ਹੈ? ਤੈਨੂੰ ਇਹੋ ਚਾਹੀਦਾ ਸੀ ਨਾ ਕਿ ਮੈਂ ਤੇਰੇ ਅੱਖਾਂ ਦੇ ਸਾਹਮਣੇ ਨਾ ਕਦੇ ਦਿਖਾਈ ਨਾ ਤੈਨੂੰ ਦੇ ਜਾ, ਮੈਂ ਉਹ ਕਰ ਦੇਣ ਲੱਗਾ ਵਾਂ।
ਮੇਰੀ ਗੱਲ ਸੁਣ, ਤੂੰ ਮੇਰੇ ਤੇ ਬਹੁਤ ਮਾੜੇ ਕੰਮ ਕੀਤੇ ਤੇ ਸਿੱਧੀ ਗੱਲ।
ਕੋਈ ਕੋਈ ਗੱਲ ਨਹੀਂ, ਮੈਂ ਸਾਰਾ ਮੈਂ ਸਾਰਾ ਮੈਂ ਬਸ ਖਾਰੇ ਜਦੋਂ ਖਤਮ ਸਭ ਕੁਝ ਲੱਗਾ ਨਾ ਦੇਣ, ਬਸ ਖਤਮ ਫਿਰ।
ਤੂੰ ਮੇਰੇ ਆ ਵੇਟ ਕਰ, ਮੈਂ ਤੈਨੂੰ ਦੱਸਦਾ ਮੈਂ ਤੇਰੀ ਕਿਹੜੇ ਭਾਅ ਵੇਚਦਾ, ਠੀਕ? ਮੈਂ ਤੇਰੀ ਕੰਜਰੀ ਦੀ ਵੀ ਵੇਚਦਾ ਨਾ ਚੰਗੀ ਤਰ੍ਹਾਂ। ਮੈਂ ਤੈਨੂੰ ਕੁਝ ਨਹੀਂ ਕਹਿਣਾ, ਮੈਂ ਇਹਦੇ ਹੱਡ ਪੋਲੇ ਕਰਨੇ, ਦੇਖੀ ਵੜ ਕੇ ਕਰਕੇ ਤਾਂ ਕਰਦਾ, ਠੀਕ ਆ? ਭੌਂਕ ਲਾ ਜਿਹਦੇ ਸਿਰ ਤੇ ਭੌਂਕਣ ਡਿਆ, ਤੈਨੂੰ ਨਹੀਂ ਕੁਝ ਮੈਂ ਕਹਿਣਾ, ਤੂੰ ਕੋਰਟ 'ਚ ਬਕੂ ਆ। ਜਾਣਾ ਖਿਲਾਰਦਾ ਸੀ, ਬਾਅਦ ਚ ਦਵਾਈਆਂ ਖਲਾਉਂਦਾ ਫਿਰਦਾ ਸੀ, ਠੀਕ ਆ? ਇਹ ਸੁਣਾਈ ਨੰਨੂ ਵੱਡੀਆਂ ਗੱਲਾਂ ਕਰਦੀ ਨਾ ਤੂੰ, ਇਹ ਦੁੱਧ ਦਾ ਧੁਲਿਆ ਨੀ ਜਿਹੜਾ ਹੰਜੂਰ ਹੁੰਦਾ ਫਿਰਦਾ, ਜਿਹੜਾ ਜੰਮੇ ਨਹੀਂ ਆਪਣੇ ਨੇ ਸੰਭਾਲ ਸਕਿਆ ਤੇ ਦੂਜਿਆਂ ਨੂੰ ਸੰਭਾਲਦਾ ਫਿਰਦਾ, ਠੀਕ ਆ? ਜੇ ਬੰਦੇ ਦਾ ਪੁੱਤ ਹੈਗਾ ਨਾ, ਚੁੱਪ ਕਰਕੇ ਤਲਾਕ ਦੇ ਦੇ, ਨਹੀਂ ਮੈਨੂੰ ਦੂਜੇ ਰੋਕ ਵੀ ਹੁੰਦਾ ਤੇਰਾ ਹੱਲ ਕਰਨਾ, ਠੀਕ ਆ? ਜਿੰਨੂੰ ਮਰਜੀ ਚੱਲ ਜਾ, ਦੇਵੀ ਕੋ ਚੱਲ ਜਾ, ਜਿੱਕੋ ਮਰਜੀ।
ਇਹ ਉਹਨਾਂ ਦਾ ਬੇਟਾ ਨਾ?
ਹਾਂਜੀ ਹਾਂਜੀ ਜਿਨ੍ਹਾਂ ਨੇ ਵੀਡੀਓਜ਼ ਬਣਾ ਰਹੇ।
ਕਹਿੰਦਾ ਇੰਨੀ- ਕਹਿੰਦਾ ਇੰਨੀ- ਕਹਿੰਦਾ ਇੰਨੀ ਗੱਲ ਕਹਿੰਦਾ ਵੀ ਤਲਾਕ ਦੇ ਦਿਓ ਸਾਨੂੰ।
ਨਹੀਂ, ਉਹ ਲੈਂਦੇ ਨਹੀਂ, ਇਹ ਝੂਠ ਮਾਰਦੇ ਨੇ।
ਤੁਹਾਡੇ ਕੋਲ ਆਹ ਦੇਖੋ, ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦੇਣੀ ਆ। ਉਹਨਾਂ ਦੀ ਵਾਈਫ ਨੇ ਸਵੇਰੇ ਇਹ ਵੀ ਕਿਹਾ, ਮੈਂ ਤੁਹਾਨੂੰ ਤੈਨੂੰ ਤਲਾਕ ਵੀ ਨਹੀਂ ਦੇਣਾ।
ਦਿਖਾ, ਦਿਖਾ, ਦਿਖਾ।
ਸਿਰਫ ਸਾਨੂੰ ਖੱਜਲ ਕੀਤਾ ਜਾ ਰਿਹਾ, ਹੋਰ ਕੁਝ ਨਹੀਂ ਕੀਤਾ ਜਾ ਰਿਹਾ ਸੀ।
ਦਿਖਾਓ, ਵੀਡੀਓ ਦਿਖਾਓ। ਉਹ ਤੇ ਤੇਰੇ ਡੈਡੀ ਨੇ ਕਿਹਾ ਸੀ ਕਿ ਮੈਂ ਸਾਈਨ ਕਰ ਜਾਣਾ, ਪਰ ਉਹ ਕਹਿੰਦੀ ਨਹੀਂ।
ਆਹ ਵੀ ਸੁਣਾਓ ਜਰਾ।
ਉਹ ਸਵੇਰ ਵਾਲੀ ਸਾ- ਮੈਨੂੰ ਲੱਗਦਾ ਸਾਢੇ ਕੁ ਦਸ ਵਜੇ ਦੀ ਆ ਉਹ।
ਹਾਂਜੀ, ਮੈਨੂੰ ਸੈਂਡ ਡੈਡੀ ਨੇ ਮੇਰੇ ਕੋਲ ਸਵੇਰੇ ਸੈਂਡ ਕੀਤੀਆਂ ਮੇਰੇ ਫੋਨ 'ਚ।
ਮੈਂ ਜ਼ਿਆਦਾ ਗੱਲਾਂ ਨਹੀਂ ਕਰ ਸਕਦਾ, ਠੀਕ ਹੈ? ਮੇਰੇ ਕੋਲ ਇੰਨਾ ਦਿਮਾਗ ਹੈ ਨਹੀਂ ਆ, ਠੀਕ ਹੈ?
ਦਿਮਾਗ ਕਿੱਥੇ ਚੱਲ ਗਿਆ?
ਮੇਰਾ ਹੈ ਨਹੀਂ, ਮੇਰਾ ਦਿਮਾਗ ਹੈ ਨਹੀਂ ਆ ਹੁਣ। ਹਾਂ।
ਸੈੱਲ ਵੱਧ ਗਿਆ, ਸੈੱਲ ਵੱਧ ਗਏ ਤੇਰੇ?
ਮੇਰੇ ਸੈੱਲ ਵਧੇ ਨਾ, ਮੇਰੇ ਸੈੱਲ ਘਟਣ, ਤੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਆ, ਠੀਕ ਆ?
ਮੈਂ ਸੈੱਲ ਵੱਧ ਗਏ।
ਇਹ ਉਹਨਾਂ ਦੀ ਮਿਸਿਸ ਨਾਲ ਗੱਲ ਹੋ ਰਹੀ ਹੈ?
ਹਾਂ, ਆਹ ਵਾਲੀ ਹੈ, ਵੱਡੀ ਵਾਲੀ।
ਸਵੇਰੇ ਹੋ ਰਹੀ ਕਹਿੰਦੇ ਵੀਡੀਓ ਤਾਰ ਦੋ।
ਹੈਲੋ।
ਨਹੀਂ, ਤੂੰ ਜੋ ਚਾਹੁੰਦੀ ਹੈ ਨਾ, ਤੇਰਾ ਹੁਣ ਹੋ ਚੱਲਿਆ, ਮੈਂ ਕਰ ਦੇਣ ਲੱਗਾ ਵਾਂ, ਠੀਕ ਹੈ? ਤੈਨੂੰ ਇਹੋ ਚਾਹੀਦਾ ਸੀ ਨਾ ਕਿ ਮੈਂ ਤੇਰੇ ਅੱਖਾਂ ਦੇ ਸਾਹਮਣੇ ਨਾ ਕਦੇ ਦਿਖਾਈ ਨਾ ਤੈਨੂੰ ਦੇ ਜਾ, ਮੈਂ ਉਹ ਕਰ ਦੇਣ ਲੱਗਾ ਵਾਂ।
ਮੇਰੀ ਗੱਲ ਸੁਣ, ਤੂੰ ਮੇਰੇ ਤੇ ਬਹੁਤ ਮਾੜੇ ਕੰਮ ਕੀਤੇ ਤੇ ਸਿੱਧੀ ਗੱਲ।
ਕੋਈ ਕੋਈ ਗੱਲ ਨਹੀਂ, ਮੈਂ ਸਾਰਾ ਮੈਂ ਸਾਰਾ ਮੈਂ ਬਸ ਖਾਰੇ ਜਦੋਂ ਖਤਮ ਸਭ ਕੁਝ ਲੱਗਾ ਨਾ ਦੇਣ, ਬਸ ਖਤਮ ਫਿਰ।
ਮੇਰੀ ਜ਼ਿੰਦਗੀ ਬਰਬਾਦ ਕਰਤੀ ਬਸ।
ਨਹੀਂ, ਕੋਈ ਲੋੜ ਨਹੀਂ।
ਡਿਵੋਰਸ ਵਾਲੀ ਗੱਲ ਸੁਣਾਓ, ਡਿਵੋਰਸ ਵਾਲੀ, ਡਿਵੋਰਸ ਵਾਲੀ ਸੁਣਾਓ।
ਹੁਣ ਇੰਨੇ ਸਾਲਾਂ ਬਾਅਦ ਨਹੀਂ ਕਹਿਣ ਦੀ ਲੋੜ।
ਡਿਵੋਰਸ
ਆਹ ਤੁਸੀਂ ਇਹ ਭੈਣ ਚੋਦੋ ਮੇਰੇ ਤੋਂ ਪੈਸੇ ਲਾਉਣ ਆਉਂਦੇ ਹੁੰਦੇ ਜੀ ਨਾ, ਇਹਨਾਂ ਕਦੀ ਮੇਰੇ ਸਾਲੇ ਨੇ ਪੁੱਛਿਆ ਨਹੀਂ ਵੀ ਕਦੀ ਵੀ ਤੈਨੂੰ ਪੈਸਿਆਂ ਦੀ ਕਿਤੇ ਲੋੜ ਆ ਕਿ ਨਹੀਂ ਲੋੜ ਹੈਗੀ।
ਉਹ ਤੂੰ ਦੇ ਦੇ ਕੇ ਤੂੰ
ਉਹ ਚੱਲ ਬੰਦ ਕਰ ਫੋਨ, ਮੈਨੂੰ ਨਹੀਂ ਲੋੜ ਹੈਗੀ।
ਮਤਲਬ ਜ਼ਿਆਦਾ ਹੀ ਦਸ ਮਿੰਟ ਹੋ ਚੁੱਕੇ ਸੀ ਫਿਰ ਇਦਾਂ।
ਹਾਂਜੀ।
ਤੂੰ ਮੇਰੇ ਨਾਲ ਵੇਟ ਕਰ, ਮੈਂ ਤੈਨੂੰ ਦੱਸਦਾ ਮੈਂ ਤੇਰੇ ਕਿਹੜੇ ਭਾਅ ਵੇਚਦਾ, ਠੀਕ ਆ? ਮੈਂ ਲਾਈਵ ਹੋ ਗਿਆ, ਠੀਕ ਆ? ਮੈਨੂੰ ਇੱਕ ਮਿੰਟ ਨਾ, ਜਾਲਾਂ ਦੇ ਰਾਹ 'ਚ ਆ, ਠੀਕ ਆ? ਰੇਂਜ ਨਹੀਂ ਹੁੰਦੀ ਪਈ। ਮੈਂ ਤੇਰੀ ਕੰਜਰੀ ਦੀ ਵੀ ਵੇਚਦਾ ਨਾ ਚੰਗੀ ਤਰ੍ਹਾਂ। ਮੈਂ ਤੈਨੂੰ ਕੁਝ ਨਹੀਂ ਕਹਿਣਾ, ਮੈਂ ਇਹਦੇ ਹੱਡ ਪੋਲੇ ਕਰਨੇ, ਦੇਖੀ ਵੜ ਕੇ ਕਰਕੇ ਤਾਂ ਕਰਦਾ, ਠੀਕ ਆ? ਭੌਂਕ ਲਾ ਜਿਹਦੇ ਸਿਰ ਤੇ ਭੌਂਕਣ ਡਿਆ, ਤੈਨੂੰ ਨਹੀਂ ਕੁਝ ਮੈਂ ਕਹਿਣਾ। ਤੂੰ ਕੋਰਟ 'ਚ ਬਕੂਆ ਇੰਨੇ ਹੱਡ ਪੋਲੇ ਕਰੋ, ਇਹ ਇਹ ਹੱਡ ਪੋਲੇ ਕਰਾਉਂਦੀ ਰਹੀ ਨਾ ਸਾਡੀ ਮਾਂ ਦੇ, ਸਾਡੇ ਵੀ ਕਰਾਉਂਦੀ ਰਹੀ ਨਾ ਨਾਲ। ਤੂੰ ਚੁੱਕ ਚੁੱਕ ਕੇ ਕੰਧਾਂ ਮਾਰਿਆ ਸੀ ਨਾ, ਮੈਨੂੰ ਮੈਂ ਚੇਤਾ ਸਭ ਕੁਝ, ਜਦੋਂ ਇੱਕ ਵਾਰੀ ਗੱਲ ਕੀਤੀ, ਠੀਕ ਆ? ਮੈਂ ਤੈਨੂੰ ਕੁਝ ਨਹੀਂ ਕਹਿਣਾ। ਤੂੰ ਸਾਨੂੰ ਕੱਪੜੇ ਕਿੱਥੋਂ ਦਵਾਉਂਦਾ ਰਿਹਾ, ਕੀ ਕਰਦਾ ਰਿਹਾ, ਮੈਨੂੰ ਸਭ ਚੇਤਾ। ਇਹ ਆਪਣੇ ਨਿਆਣਿਆਂ ਦੇ ਕੱਪੜੇ ਚੰਗੇ ਪਾਉਂਦੀ ਨਾ, ਅਸੀਂ ਗੁਰਦੁਆਰੇ ਰੋਟੀ ਖਾਧੀਆਂ, ਠੀਕ ਆ? ਪਾਟੇ ਬੂਟ ਪਾ ਕੇ ਜਾਂਦੇ ਨੇ ਸਕੂਲਾਂ 'ਚ, ਠੀਕ ਆ? ਠੀਕ ਆ, ਤੂੰ ਜੋ ਮਰਜ਼ੀ ਕਰ, ਤੇ ਜਿਹੜਾ ਪਰਚਾ ਤੇ ਤੇ ਪੁੱਤ ਹੋਇਆ ਉਹ ਤਾਂ ਵਾਪਸ ਹੋਣਾ ਨਹੀਂ, ਠੀਕ ਆ? ਮੈਂ ਕਹੂੰਗਾ ਪਰਚਾ ਵਾਪਸ ਹੋਊਗਾ, ਠੀਕ ਆ?
ਪਰਚੇ ਦੀ ਕਿਹੜੀ ਗੱਲ ਕਰ, ਪਰਚਾ ਕਿਹਦਾ ਹੋਇਆ ਇਹਨਾਂ ਦੇ?
ਕਹਿੰਦੇ ਪਏ ਆ ਕਿ ਤੁਹਾਨੂੰ ਸੰਮਨ ਆਇਆ, ਤੁਸੀਂ ਨਹੀਂ ਲਏ। ਤੁਸੀਂ ਆਂਢ ਗੁਆਂਢ ਸਾਡੇ ਪੋਸਟਮੈਨ ਤੱਕ ਪੁੱਛ ਲਓ, ਸਾਨੂੰ ਅੱਜ ਤੱਕ ਕੋਈ ਸੰਮਨ ਨਹੀਂ ਆਇਆ। ਸਾਨੂੰ ਫੁ- ਫੁੱਕਿਆ ਡਰਾਇਆ ਜਾ ਰਿਹਾ।
ਨਹੀਂ, ਮੇਰੇ ਮੇਰੇ ਸੰਮਨ ਜਦੋਂ ਆਉਂਦੇ ਆ ਨਾ ਤੇ ਮੈਂ ਨਹੀਂ ਨਾ ਘਰ ਹੁੰਦੀ, ਤੇ ਉਹ ਮੇਰੇ ਗਵਾਂਢਣ ਨਾ ਸਲਾਈ ਵਾਲੀ, ਉਹ ਉਹ- ਉਹ ਉਹਨੂੰ ਫੜਾ ਜਾਂਦੇ ਆ। ਉਹ ਫੋਨ ਕਰਦੇ, ਉਹਨੂੰ ਫੜਾ ਜਾਂਦੇ ਆ।
ਨਹੀਂ ਚਲੋ।
ਸੋ ਬਾਕੀ ਜਿਵੇਂ ਹੀ ਪੁਲਿਸ ਬਾਹਰ ਆਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ।